ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਕੀ। ਮਿਲਦੇ ਆਓ ਆਪਾਂ ਆਪਾਂ ਸਿੱਖੀਏ। ਅੱਜ ਦਾ ਵਿਸ਼ਾ ਹੈਗਾ ਵਾ ਕਿ ਪਰਮੇਸ਼ਵਰ ਸਾ ਮੇਰਾ ਨਾ ਬਹੁਤ ਹੀ ਵੱਡਾ ਪਰਮੇਸ਼ਵਰ ਆ, ਜੋ ਸਾਨੂੰ ਹਰੇਕ ਚੀਜ਼ ਤੋਂ ਬਚਾਉਂਦਾ ਵਾ। ਕਈ ਵਾਰੀ ਹਨਾ ਆਪਾਂ ਇੱਦਾਂ ਦੀਆਂ ਬਿਮਾਰੀਆਂ ਆਪਣੇ ਤੇ ਆਉਂਦੀਆਂ, ਅੰਤ ਇੱਦਾਂ ਦੀਆਂ ਮਰੀਆਂ ਹੁੰਦੀਆਂ ਨਾ, ਆਪਾਂ ਆਪਣੇ ਡਾਕਟਰ ਵੀ ਜਵਾਬ ਦੇ ਦਿੰਦੇ ਬਿਮਾਰੀਆਂ ਤੋਂ ਕਿ ਇਹ ਨਹੀਂ ਹੋ ਸਕਦਾ, ਚੰਗੇ ਨਹੀਂ ਹੋ ਸਕਦੇ। ਲੇਕਿਨ ਹਮਾ ਆਪਣਾ ਜਿਹੜਾ ਪਰਮੇਸ਼ਵਰ ਆ, ਬਹੁਤ ਹੀ ਸਾਮਰਥੀ ਪਰਮੇਸ਼ਵਰ ਆ, ਉਹ ਆਪਾਂ ਨੂੰ ਹਰੇਕ ਤਰ੍ਹਾਂ ਦੇ ਦੁੱਖ ਚੋਂ ਬਾਹਰ ਕੱਢਦਾ ਵਾ। ਔਰ ਤੁਸੀਂ ਇਸ ਵਿਸ਼ੇ ਬਾਰੇ ਇਸ ਅੱਜ ਆਪਾਂ ਪਾਸਟਰ ਜੀ ਦੇ ਕੋਲੋਂ ਸਿੱਖਾਂਗੇ, ਪ੍ਰਭੂ ਦੀ ਦਾਸੀ pastor Gulshan Deol ਜੀ ਦੇ ਕੋਲੋਂ। ਚਲੋ ਆਓ ਆਪਾਂ ਸਿੱਖਦੇ ਹਾਂ ਤੇ ਮੇਰੇ ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਲੈਣਾ। ਆਓ ਆਪਾਂ ਸਿੱਖੀਏ। ਹਾਲੇਲੂਇਆ, ਆਮੇਨ। ਬਸ ਖੁਦਾਵੰਦਾ।
ਜ਼ਬੂਰਾਂ ਦੀ ਕਿਤਾਬ ਉਹਦਾ ਇਕਾਨਵੇਂ ਅਧਿਆਇ ਤੋਂ ਉਹਦੀ ਤਿੰਨ ਨੰਬਰ ਪੰਕਤੀ ਕਹਿੰਦਾ, ਉਹ ਤੈਨੂੰ ਫਾਂਦੀ ਦੀ ਫਾਹੀ ਵਿੱਚੋਂ ਅਤੇ ਘਾਤਕ ਮਰੀ ਤੋਂ ਛੁਟਕਾਰਾ ਦੇਵੇਗਾ।
ਜ਼ਬੂਰਾਂ ਦੀ ਕਿਤਾਬ ਕਰਨੀ। ਆਮੇਨ, ਹਾਲੇਲੂਇਆ।
ਹਾਲੇਲੂਇਆ। ਫਾਂਦੀ ਦੀ ਫਾਹੀ ਵਿੱਚੋਂ ਅਤੇ ਘਾਤਕ ਮਰੀ ਤੋਂ ਛੁਟਕਾਰਾ ਦੇਵੇਗਾ।
ਘਾਤਕ ਮਰੀ ਛੁਟਕਾਰਾ। ਆਮੇਨ।
ਭਾਵੇਂ ਤੁਹਾਡੇ ਵਿਰੁੱਧ ਜਿੱਡੇ ਮਰਜ਼ੀ ਵੱਡੇ ਜਾਲ ਵਿਛਾ ਦਿੱਤੇ ਜਾਣ, ਭਾਵੇਂ ਜਿੱਡੀਆਂ ਮਰਜ਼ੀ ਫਾਹੀਆਂ ਲਮਕਾ ਦਿੱਤੀਆਂ ਜਾਣ, ਵੈਰੀ ਵੱਲੋਂ ਜਿੰਨੀਆਂ ਮਰਜ਼ੀ ਪਲੈਨਿੰਗਸ ਬਣਾ ਲਈਆਂ ਜਾਣ, ਭਾਵੇਂ ਜਿੰਨੀਆਂ ਮਰਜ਼ੀ ਵੱਡੀਆਂ ਬਵਾ ਇਸ ਸੰਸਾਰ ਦੇ ਉੱਤੇ ਆ ਜਾਣ, ਪਰ ਜੇਕਰ ਤੁਸੀਂ ਸੱਚੇ ਦਿਲ ਦੇ ਨਾਲ ਪਰਮੇਸ਼ਵਰ ਨੂੰ ਮੰਨਦੇ ਆ, ਯਾਦ ਰੱਖਿਓ ਇੱਕ ਗੱਲ, ਸੱਚੇ ਦਿਲ ਦੇ ਨਾਲ ਅਗਰ ਤੁਸੀਂ ਪੂਰੇ ਦਿਲ ਦੇ ਨਾਲ ਪਰਮੇਸ਼ਵਰ ਨੂੰ ਮੰਨਦੇ ਆ ਤਾਂ ਕੋਈ ਬਵਾ ਤੁਹਾਡਾ ਕੁਛ ਨਹੀਂ ਵਿਗਾੜ ਸਕਦੀ, ਕੋਈ ਬਿਮਾਰੀ ਤੁਹਾਡੀ ਮੌਤ ਦਾ ਕਾਰਨ ਨਹੀਂ ਬਣ ਸਕਦੀ ਔਰ ਕੋਈ ਵੈਰੀ ਦਾ ਜਾਲ ਤੁਹਾਨੂੰ ਆਪਣੇ ਵਿੱਚ ਫਸਾ ਨਹੀਂ ਸਕਦਾ।
Yes, amen. ਯੈਸ, ਖੁਦਾਵੰਦਾ।
ਕਹਿੰਦਾ ਉਹ ਤੈਨੂੰ ਫਾਂਦੀ ਦੀ ਫਾਹੀ ਵਿੱਚੋਂ,
ਸਹੀ ਗੱਲ ਆ। ਬਚਾਉਂਦਾ ਹੈ।
ਜਿਹੜੀ ਵੈਰੀ ਨੇ ਤੁਹਾਨੂੰ ਫਸਾਉਣ ਦੇ ਲਈ ਫਾਹੀ ਤਿਆਰ ਕੀਤੀ ਆ, ਕਹਿੰਦਾ ਉਹ ਤੁਹਾਨੂੰ ਉਹਦੇ ਵਿੱਚੋਂ ਵੀ ਛੁਡਾਉਣ ਦੇ ਲਈ ਸਾਮਰਥੀ ਆ। ਹਾਲੇਲੂਇਆ।
ਸਾਮਰਥੀ ਪਰਮੇਸ਼ਵਰ।
ਉਹ ਬਿਮਾਰੀਆਂ ਤੋਂ ਵੀ ਤੁਹਾਨੂੰ ਆਜ਼ਾਦ ਕਰਨ ਦੇ ਲਈ ਸਾਮਰਥੀ, ਘਾਤਕ ਮਰੀ ਤੋਂ ਛੁਟਕਾਰਾ ਦੇਵੇਗਾ।
ਯੈਸ, ਆਮੇਨ,
ਡੈਡਲੀ ਡਿਜ਼ੀਜ਼ ਜਿਹਨੂੰ ਕਿਹਾ ਜਾਂਦਾ ਆ, ਜਿਹੜੀ ਬਿਮਾਰੀ ਨੂੰ ਡਾਕਟਰ ਲਾ ਇਲਾਜ ਕਹਿ ਦਿੰਦੇ ਕਹਿ ਦਿੰਦੇ ਇਸ ਬਿਮਾਰੀ ਨਾਲ ਬੰਦਾ ਬਚਦਾ ਨਹੀਂ ਆ, ਉਹ ਤੁਹਾਨੂੰ ਉਹਨਾਂ ਬਿਮਾਰੀਆਂ ਤੋਂ ਵੀ ਛੁਟਕਾਰਾ ਦੇਵੇਗਾ, ਕਿਉਂਕਿ ਉਹ ਬਿਮਾਰੀਆਂ ਤੋਂ ਵੱਡਾ ਪਰਮੇਸ਼ਵਰ ਆ।
ਹਾਲੇਲੂਇਆ। ਸਹੀ ਗੱਲ ਆ। ਤੋਂ ਵੀ ਬਚਾਉਂਦਾ ਹੈ।
ਹਾਲੇਲੂਇਆ।
ਪਰਮੇਸ਼ਵਰ
ਬਿਮਾਰੀ ਵੱਡੀ ਨਹੀਂ ਆ, ਤੁਹਾਡਾ ਪਰਮੇਸ਼ਵਰ ਵੱਡਾ ਆ।
ਵੱਡਾ ਹੈ।
ਹਾਲੇਲੂਇਆ।
Yes, amen, hallelujah.
ਇੱਕ ਗੱਲ ਯਾਦ ਰੱਖੋ, ਕਦੇ ਵੀ ਪ੍ਰਭੂ ਜੀ ਦੀ ਹਜ਼ੂਰੀ ਦੇ ਵਿੱਚ ਆਣ ਕੇ ਇਹ ਨਹੀਂ ਕਹਿਣਾ, ਪ੍ਰਭੂ ਮੇਰੀ ਬਿਮਾਰੀ ਬਹੁਤ ਵੱਡੀ ਆ, ਪ੍ਰਭੂ ਮੇਰਾ ਦੁੱਖ ਬਹੁਤ ਵੱਡਾ ਆ, ਮੇਰੀ ਪਰੇਸ਼ਾਨੀ ਬਹੁਤ ਵੱਡੀ ਆ, ਮੇਰਾ ਕਰਜ਼ਾ ਬਹੁਤ ਵੱਡਾ, ਦੁਸ਼ਟ ਆਤਮਾ ਬਹੁਤ ਵੱਡਾ। ਕਦੀ ਵੀ ਪ੍ਰਭੂ ਦੇ ਅੱਗੇ ਕੋਈ ਵੀ ਚੀਜ਼ ਉਹ ਨਹੀਂ ਰੱਖਣੀ ਜਿਹਨੂੰ ਤੁਸੀਂ ਵੱਡਾ ਕਹੋ।
ਨਹੀਂ, ਸਾਡਾ ਪਰਮੇਸ਼ਵਰ ਵੱਡਾ ਹੈ।
ਬਿਮਾਰੀ ਨੂੰ ਦੱਸੋ ਕਿ ਮੇਰਾ ਪਰਮੇਸ਼ਵਰ ਬਹੁਤ ਵੱਡਾ ਹੈ।
ਪਰਮੇਸ਼ਵਰ ਵੱਡਾ ਵੱਡਾ ਹੈ।
ਦੁਸ਼ਟ ਆਤਮਾ ਨੂੰ ਦੱਸੋ ਮੇਰਾ ਪਰਮੇਸ਼ਵਰ ਬਹੁਤ ਵੱਡਾ ਹੈ।
ਆਮੇਨ। ਬਹੁਤ ਵੱਡਾ ਹੈ।
ਕਰਜ਼ਿਆਂ ਨੂੰ ਦੱਸੋ ਮੇਰਾ ਪਰਮੇਸ਼ਵਰ ਬਹੁਤ ਵੱਡਾ ਆ, ਉਹ ਹਰ ਚੀਜ਼ ਚੋਂ ਮੈਨੂੰ ਬਾਹਰ ਕੱਢਣ ਦੀ ਸਾਮਰਥ ਰੱਖਦਾ ਹੈ।
ਬਹੁਤ ਵੱਡਾ ਦੀ ਤਾਕਤ ਰੱਖਦਾ ਹੈ।
ਹਾਲੇਲੂਇਆ।
ਆਮੇਨ, ਹਾਲੇਲੂਇਆ।
ਯਾਕੂਬ ਦੀ ਪੱਤਰੀ ਦੇ ਵਿੱਚ ਲਿਖਿਆ ਆ, ਕਹਿੰਦਾ ਉਹ ਤੁਹਾਨੂੰ ਹਰ ਅਜਮਾਇਸ਼ ਦੇ ਵਿੱਚੋਂ ਬਾਹਰ ਨਿਕਲਣ ਦੇ ਲਈ ਆਪੇ ਹੀ ਰਾਹ ਵਿਖਾ ਦਿੰਦਾ ਹੈ।
ਯੈਸ, ਆਮੇਨ।
ਤੁਹਾਨੂੰ ਅਜਮਾਇਸ਼ਾਂ ਚੋਂ ਬਾਹਰ ਨਿਕਲਣ ਦਾ ਰਾਹ ਵੀ ਦੱਸਦਾ ਆ, ਤੁਹਾਨੂੰ ਉਹਦੇ ਚੋਂ ਬਾਹਰ ਨਿਕਲਣ ਨੂੰ ਸਾਮਰਥ ਦਿੰਦਾ ਆ।
ਬਾਹਰ ਕੱਢਦਾ। ਯੈਸ ਖੁਦਾਵੰਦਾ।
ਜੇਕਰ ਤੁਸੀਂ ਕਰਜ਼ੇ ਦੇ ਵਿੱਚ ਆ ਤਾਂ ਘਬਰਾਓ ਨਾ, ਤੁਸੀਂ ਸਰਵਾਈਵ ਕਰ ਸਕਦੇ ਆ। ਜੇ ਤੁਸੀਂ ਕਿਸੇ ਅਜਮਾਇਸ਼ ਦੇ ਵਿੱਚ ਆ ਤਾਂ ਡੋਲ ਨਾ ਜਾਓ, ਤੁਸੀਂ ਉਸ ਅਜਮਾਇਸ਼ ਚੋਂ ਬਾਹਰ ਆ ਸਕਦੇ ਆ, ਕਿਉਂਕਿ ਪਰਮੇਸ਼ਵਰ ਤੁਹਾਨੂੰ ਹਰ ਸਿਚੁਏਸ਼ਨ ਚੋਂ ਬਾਹਰ ਕੱਢਣ ਦਾ ਰਸਤਾ ਦੱਸਦਾ ਆ।
ਯੈਸ, ਬਾਹਰ ਕੱਢਦਾ।
ਉਹ ਤੁਹਾਨੂੰ ਕਿੰਨੀ ਵਾਰੀ ਉਹਨੇ ਰਸਤਾ ਦੱਸਿਆ ਹੋ ਸਕਦਾ, ਪਰ ਤੁਸੀਂ ਉਹਨੂੰ ਇਗਨੋਰ ਕਰ ਜਾਂਦੇ ਆ।
ਆਮੇਨ। ਯੈਸ,
ਇਸ ਲਈ ਥੋੜਾ ਕੌਨਸ਼ੀਅਸ ਹੋਵੋ, ਸਪਿਰਿਟ ਕੌਨਸ਼ੀਅਸ ਹੋਵੋ ਕਿ ਤੁਸੀਂ ਆਤਮਾ ਦੀ ਆਵਾਜ਼ ਨੂੰ ਸੁਣ ਸਕੋ ਔਰ ਉਹ ਰਸਤਾ ਜਿਹੜਾ ਤੁਹਾਨੂੰ ਦੱਸਿਆ ਜਾ ਰਿਹਾ ਆ, ਤੁਸੀਂ ਉਸ ਰਸਤੇ ਨੂੰ ਫੋਲੋ ਕਰੋ ਤਾਂ ਤੁਸੀਂ ਜ਼ਰੂਰ ਉਸ ਪ੍ਰੋਬਲਮ ਦੇ ਵਿੱਚੋਂ ਬਾਹਰ ਆ ਜਾਓਗੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ।
ਸੱਚਮੁੱਚ। Yes, amen. Yes, ਆਮੇਨ। ਹਾਲੇਲੂਇਆ, ਆਮੇਨ।
ਹਾਲੇਲੂਇਆ।
ਹਾਲੇਲੂਇਆ।
ਪ੍ਰਭੂ ਯਿਸੂ ਮਸੀਹ ਜੀ ਨੇ ਕਿਹਾ, ਰਾਹ, ਸੱਚਾਈ ਤੇ ਜੀਵਨ ਮੈਂ ਆ।
ਮੈਂ ਹਾਂ।
ਸੋ ਅਗਰ ਤੁਹਾਨੂੰ ਲੱਗਦਾ ਕਿ ਤੁਸੀਂ ਮਰਦੇ ਹੀ ਜਾ ਰਹੇ ਆ, ਤਦ ਵੀ ਕਹੋ ਕਿ ਪ੍ਰਭੂ ਜੀ ਤੁਸੀਂ ਕਿਹਾ ਜੀਵਨ ਮੈਂ ਆ, ਹੁਣ ਜੀਵਨ ਬਣ ਕੇ ਮੇਰੇ ਅੰਦਰ ਆ ਜਾਓ।
ਯੈਸ, ਆਮੇਨ।
ਮੈਂ ਮੌਤ ਦੇ ਡੰਗ ਦਾ ਸ਼ਿਕਾਰ ਨਹੀਂ ਹੋਣਾ ਚਾਹੁੰਦਾ, ਪਰ ਮੈਂ ਸਦੀਪਕ ਜੀਵਨ ਲੈਣਾ ਚਾਹੁੰਦਾ, ਸਗੋਂ ਇਸ ਧਰਤੀ ਤੇ ਵੀ ਲੰਮਾ ਜੀਵਨ ਜੀਣਾ ਚਾਹੁੰਦਾ ਆ।
ਹਾਲੇਲੂਇਆ। ਯੈਸ ਖੁਦਾਵੰਦ।
ਤੁਹਾਡੇ ਲਈ ਇਦਾਂ ਹੀ ਹੋ ਜਾਣਾ, ਕਹਿੰਦਾ ਮੰਗੋ ਤੇ ਤੁਹਾਨੂੰ ਦਿੱਤਾ ਜਾਵੇਗਾ।
ਦਿੱਤਾ ਜਾਵੇਗਾ।
ਜਿੱਥੇ ਰਸਤਾ ਨਜ਼ਰ ਨਹੀਂ ਆਉਂਦਾ ਉੱਥੇ ਕਹੋ, ਪ੍ਰਭੂ ਯਿਸੂ ਜੀ ਤੁਸੀਂ ਕਿਹਾ ਮੈਂ ਰਾਹ ਆ, ਤੇ ਹੁਣ ਮੈਨੂੰ ਰਸਤਾ ਬਣ ਕੇ ਨਜ਼ਰ ਆਓ, ਮੈਨੂੰ ਉਹ ਰਸਤਾ ਦੱਸੋ ਜਿਸ ਰਸਤੇ ਤੇ ਚੱਲ ਕੇ ਮੈਂ ਇਸ ਸਮੱਸਿਆ ਚੋਂ ਬਾਹਰ ਨਿਕਲਣਾ ਆ।
ਸੱਚਮੁੱਚ।
ਉਹ ਖੁਦ ਹੀ ਰਸਤਾ ਬਣ ਕੇ ਤੁਹਾਡੇ ਅੱਗੇ ਪੇਸ਼ ਹੋਏਗਾ।
ਆਮੇਨ। ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ। ਉਹਨੇ ਕਿਹਾ ਮੈਂ ਤੁਹਾਨੂੰ ਇਕੱਲਿਆਂ ਨਹੀਂ ਛੱਡੂੰਗਾ, ਮੈਂ ਤੁਹਾਨੂੰ ਅਨਾਥ ਨਹੀਂ ਛੱਡੂੰਗਾ।
ਯੈਸ ਖੁਦਾਵੰਦਾ।
ਉਹ ਇੰਨਾ ਪ੍ਰੇਮ ਕਰਨ ਵਾਲਾ ਪ੍ਰੇਮੀ ਪਰਮੇਸ਼ਵਰ ਆ।
ਯੈਸ ਪਿਤਾ। ਹਾਲੇਲੂਇਆ।
ਇਸ ਲਈ ਘਬਰਾਇਆ ਨਾ ਕਰੋ, ਛੋਟੀਆਂ ਛੋਟੀਆਂ ਚੀਜ਼ਾਂ ਦੇ ਵਿੱਚ ਉਦਾਸ ਨਾ ਹੋਇਆ ਕਰੋ।
ਯੈਸ, ਯੈਸ ਖੁਦਾਵੰਦਾ।
ਜਦੋਂ ਤੁਸੀਂ ਉਦਾਸ ਹੁੰਨੇ ਆ, ਤੁਸੀਂ ਆਤਮਾ ਨੂੰ ਬੁਝਾ ਦਿੰਦੇ ਆ, ਤੁਸੀਂ ਪਰਮੇਸ਼ਵਰ ਦੇ ਆਤਮਾ ਨੂੰ ਨਿਰਾਸ਼ ਕਰਦੇ ਆ। ਜਿਹਦੇ ਕੰਮ ਤੁਸੀਂ ਹਰ ਰੋਜ਼ ਦੇਖਦੇ, ਜਿਹਦੀਆਂ ਗਵਾਹੀਆਂ ਤੁਸੀਂ ਹਰ ਰੋਜ਼ ਸੁਣਦੇ ਆ, ਜਿਹੜਾ ਹਰ ਰੋਜ਼ ਤੁਹਾਨੂੰ ਇੱਕ ਨਵਾਂ ਦਿਨ ਦਿੰਦਾ, ਜਿਹੜਾ ਹਰ ਰੋਜ਼ ਮੋਤੀਆਂ ਦੇ ਵਾਂਗ ਤੁਹਾਡੇ ਸਾਹਾਂ ਦੀ ਮਾਲਾ ਦੇ ਵਿੱਚ ਹੋਰ ਕਿੰਨੇ ਸਾਹ ਪਰੋ ਦਿੰਦਾ ਆ।
ਸਹੀ ਗੱਲ। ਪਰਮੇਸ਼ਵਰ ਵੱਡਾ ਹੈ ਜੀ ਖੁਦਾਵੰਦਾ।
ਜਦੋਂ ਤੁਸੀਂ ਉਹਦੇ ਉੱਤੇ ਈਮਾਨ ਨਹੀਂ ਨਾ ਕਰਦੇ, ਜਦੋਂ ਤੁਸੀਂ ਉਹਦੇ ਉੱਤੇ ਨਿਹਚਾ ਨਹੀਂ ਰੱਖਦੇ, ਸਾਰੇ ਚਿੰਨ੍ਹ ਚਮਤਕਾਰ ਦੇਖਦਿਆਂ ਹੋਇਆਂ, ਸਾਰੀਆਂ ਭਲਾਈਆਂ ਦਾ ਨਿੱਘ ਮਾਣਦਿਆਂ ਹੋਇਆਂ, ਜਦੋਂ ਤੁਸੀਂ ਉਹਦੇ ਉੱਤੇ ਵਿਸ਼ਵਾਸ ਨਹੀਂ ਕਰਦੇ, ਤਾਂ ਫਿਰ ਉਹਦਾ ਆਤਮਾ ਨਿਰਾਸ਼ ਹੋ ਜਾਂਦਾ।
ਆਮੇਨ। ਯੈਸ ਯੈਸ ਪਿਤਾ।
ਫਿਰ ਤੁਹਾਡੀਆਂ ਜਿਹੜੀਆਂ ਬਰਕਤਾਂ ਆ ਉਹਨਾਂ ਦਾ ਬੂਹਾ ਜਿਹੜਾ ਆ ਉਹ ਬੰਦ ਹੋ ਜਾਂਦਾ ਆ।
ਰੁਕ ਜਾਂਦਾ।
ਤੇ ਜੇ ਤੁਸੀਂ ਚਾਹੁੰਦੇ ਆ ਸਾਰੀਆਂ ਚੀਜ਼ਾਂ ਕੰਟੀਨਿਊ ਚੱਲਣ ਤੁਹਾਡੀ ਲਾਈਫ ਦੇ ਵਿੱਚ, ਬਲੇਸਿੰਗਸ ਕੰਟੀਨਿਊ ਬਣੀਆਂ ਰਹਿਣ, ਹੀਲਿੰਗ ਜਿਹੜੀ ਆ ਉਹ ਤੁਹਾਡੇ ਜਿਸਮ ਦੇ ਵਿੱਚ ਠਹਿਰੀ ਰਵੇ, ਕੋਈ ਦੁਸ਼ਟ ਆਤਮਾ ਤੁਹਾਨੂੰ ਪਰੇਸ਼ਾਨ ਨਾ ਕਰੇ, ਬੱਚੇ ਆਗਿਆਕਾਰੀ ਦੇ ਵਿੱਚ ਚੱਲਣ, ਮਤਲਬ ਲਾਈਫ ਸਮੂਥ ਚੱਲੇ, ਤਾਂ ਫਿਰ ਤੁਸੀਂ ਵੀ ਪਰਮੇਸ਼ਵਰ ਦੇ ਵਿੱਚ ਸਮੂਥਲੀ ਚੱਲਣਾ ਸ਼ੁਰੂ ਕਰੋ।
ਹਾਲੇਲੂਇਆ। ਯੈਸ, ਆਮੇਨ।
ਹਾਲੇਲੂਇਆ।
ਖੁਦਾਵੰਦਾ ਤੇਰੇ ਸਾਥ ਵਫਾਦਾਰੀ ਸੇ ਚੱਲੂੰ।
ਜ਼ਬੂਰ ਇਕਾਨਵੇਂ ਦੀ ਚਾਰ ਦੇ ਵਿੱਚ ਲਿਖਿਆ, ਕਹਿੰਦਾ ਉਹ ਆਪਣੇ ਖੰਭਾਂ ਨਾਲ ਤੈਨੂੰ ਢੱਕ ਲਵੇਗਾ ਅਤੇ ਉਹਦੇ ਪਰਾਂ ਹੇਠ ਤੂੰ ਪਨਾਹ ਲਵੇਂਗਾ ਅਤੇ ਉਹਦੀ ਸੱਚਾਈ ਇੱਕ ਢਾਲ ਅਤੇ ਫਰੀ ਹੈ।
ਯੈਸ ਪਿਤਾ। ਆਮੇਨ। ਹਾਲੇਲੂਇਆ।
ਜਿੱਦਾਂ ਹੋ ਸਕਦਾ ਤੁਸੀਂ ਵੀਡੀਓਜ਼ ਦੇਖੀਆਂ ਹੋਣ ਸੋਸ਼ਲ ਮੀਡੀਆ ਤੇ, ਕਾਫੀ ਛੋਟੀਆਂ-ਛੋਟੀਆਂ ਇਦਾਂ ਦੀਆਂ ਵੀਡੀਓਜ਼ ਆ ਕਿ ਮੈਂ ਪਿੱਛੇ ਜਿਹੇ ਇੱਕ ਵੀਡੀਓ ਦੇਖੀ ਸੀ, ਇੱਕ ਸੱਪ ਆ ਤੇ ਉਹ ਚੂਚਿਆਂ ਨੂੰ ਖਾਣ ਦੀ ਕੋਸ਼ਿਸ਼ ਕਰਦਾ ਆ ਤੇ ਉੱਥੇ ਇੱਕ ਮੁਰਗੀ ਵੀ ਆ, ਉਹਨਾਂ ਚੂਚਿਆਂ ਦੀ ਮਦਰ ਜਿਹੜੀ ਆ, ਉਹ ਮੁਰਗੀ ਆਪਣੇ ਚੂਚਿਆਂ ਨੂੰ ਪ੍ਰੋਟੈਕਟ ਕਰਦੀ ਆ ਉਸ ਸੱਪ ਤੋਂ ਤੇ ਆਪਣੇ ਖੰਭ ਖਿਲਾਰ ਖਿਲਾਰ ਕੇ ਉਹਨਾਂ ਨੂੰ ਆਪਣੇ ਖੰਭਾਂ ਦੇ ਵਿੱਚ ਲੈ ਲੈ ਕੇ ਉਹ ਉਸ ਏਰੀਏ ਚੋਂ ਜਿੱਥੇ ਸੱਪ ਆ ਉੱਥੋਂ ਪੂਰੇ ਹੀ ਉਹਨੇ ਚੂਚੇ ਬਾਹਰ ਕੱਢ ਲਏ, ਇੱਕ ਵੀ ਚੂਚਾ ਉਹਨੇ ਮਰਨ ਨਹੀਂ ਦਿੱਤਾ।
ਹਾਲੇਲੂਇਆ। ਹਾਲੇਲੂਇਆ।
ਇਦਾਂ ਹੀ ਵਚਨ ਦੇ ਵਿੱਚ ਇਦਾਂ ਹੀ ਤਾਂ ਲਿਖਿਆ ਆ, ਕਹਿੰਦਾ ਉਹ ਆਪਣੇ ਖੰਭਾਂ ਨਾਲ ਤੈਨੂੰ ਢੱਕ ਲਵੇਗਾ।
ਹਾਲੇਲੂਇਆ।
ਜਦੋਂ ਕੋਈ ਵੀ ਵੈਰੀ ਦੀ ਸ਼ਕਤੀ ਤੁਹਾਡਾ ਨੁਕਸਾਨ ਕਰਨ ਦੇ ਲਈ ਸਿਰ ਚੁੱਕੇਗੀ, ਜਦੋਂ ਕੋਈ ਵੀ ਵੈਰੀ ਦੀ ਸ਼ਕਤੀ ਤੁਹਾਨੂੰ ਮਾਰਨ ਦੀ ਕੋਸ਼ਿਸ਼ ਕਰੂਗੀ, ਚਾਹੇ ਉਹ ਕੋਈ ਬਿਮਾਰੀ ਆ, ਚਾਹੇ ਉਹ ਕਿਸੇ ਤਰ੍ਹਾਂ ਦਾ ਦੁਸ਼ਟ ਆਤਮਾ ਆ, ਜਾਂ ਸੰਸਾਰ ਤੌਰ ਤੇ ਕੋਈ ਵੈਰੀ ਆ, ਕੋਈ ਵੀ ਨਾਸ਼ ਕਰਨ ਵਾਲੀ ਚੀਜ਼, ਤਾਂ ਕਹਿੰਦਾ ਪਰਮੇਸ਼ਵਰ ਤੈਨੂੰ ਆਪਣੇ ਖੰਭਾਂ ਦੇ ਹੇਠ ਢੱਕ ਲੂਗਾ, ਤੈਨੂੰ ਉਸ ਬਿਮਾਰੀ ਦਾ ਸ਼ਿਕਾਰ ਨਹੀਂ ਹੋਣ ਦਊਗਾ, ਤੈਨੂੰ ਉਸ ਵੈਰੀ ਦਾ ਸ਼ਿਕਾਰ ਨਹੀਂ ਬਣਨ ਦਊਗਾ, ਪਰ ਕੀ ਆ, ਤੈਨੂੰ ਢੱਕ ਲਵੇਗਾ ਤੇ ਉਹਦੇ ਪਰਾਂ ਹੇਠ ਤੂੰ ਪਨਾਹ ਲਵੇਂਗਾ।
ਇਸੇ ਤਰ੍ਹਾਂ ਪਰਮੇਸ਼ਵਰ ਹੈ। Yes, amen.
ਤੇ ਜਿਹਦੇ ਜਿਹਦਾ ਪਨਾਹਗਾਹ ਹੀ ਉਹ ਬਣ ਗਿਆ, ਪਨਾਹ ਦੇਣ ਵਾਲਾ ਹੀ ਉਹ ਹੋ ਗਿਆ, ਜਿਹਨੇ ਪਰਮੇਸ਼ਵਰ ਦੇ ਖੰਭਾਂ ਹੇਠ ਪਨਾਹ ਲੈ ਲਈ, ਤੇ ਉਹਦਾ ਕੌਣ ਨੁਕਸਾਨ ਕਰ ਸਕਦਾ?
ਹਾਲੇਲੂਇਆ। ਆਮੇਨ ਜੀਸਸ।
ਉਹਦਾ ਵਾਲ ਵੀ ਵਿੰਗਾ ਨਹੀਂ ਹੋ ਸਕਦਾ। ਪਰ ਬਹੁਤ ਸਾਰੇ ਲੋਕ ਆ ਜਿਹੜੇ ਨਾਮ ਤਾਂ ਪਰਮੇਸ਼ਵਰ ਦਾ ਲੈਂਦੇ ਆ, ਚਰਚ ਨੂੰ ਵੀ ਆਉਂਦੇ ਆ, ਪਰ ਨੁਕਸਾਨ ਤੇ ਨੁਕਸਾਨ ਹੋਈ ਜਾਂਦਾ ਆ।
ਕੋਈ ਨਹੀਂ ਨਹੀਂ ਹੋ ਸਕਦਾ।
ਕਿਉਂ ਹੁੰਦਾ ਉਹਨਾਂ ਦੀ ਲਾਈਫ ਦੇ ਵਿੱਚ ਇਦਾਂ? ਪ੍ਰਭੂ ਨੇ ਤਾਂ ਖੰਭ ਫੈਲਾਏ ਆ, ਉਹ ਉਹਦੇ ਖੰਭਾਂ ਹੇਠਾਂ ਵੜਦੇ ਹੀ ਨਹੀਂ। ਉਹ ਕਹਿੰਦੇ ਅਸੀਂ ਆਪੇ ਹੀ ਜਿਹੜਾ ਆ ਆਪਣੇ ਆਪ ਨੂੰ ਪ੍ਰੋਟੈਕਟ ਕਰ ਸਕਦੇ ਆ।
ਪਰਮੇਸ਼ਰ ਦੇ ਨਾਲ ਪਰਮੇਸ਼ਰ ਦੇ ਨਾਲ ਵਫਾਦਾਰੀ ਦੇ ਨਾਲ ਨਹੀਂ ਚੱਲਦੇ।
ਵਚਨ 'ਚ ਲਿਖਿਆ, ਯਹੋਵਾ ਦਾ ਨਾਮ ਇੱਕ ਪੱਕਾ ਬੁਰਜ ਆ, ਧਰਮੀ ਭੱਜ ਕੇ ਉਹਦੇ ਵਿੱਚ ਵੜਦਾ ਤੇ ਬਚਾਇਆ ਜਾਂਦਾ ਆ। ਉਹ ਬੁਰਜ ਆ, ਅਸੀਂ ਭੱਜ ਕੇ ਉਹਦੇ ਵਿੱਚ ਵੜਨਾ ਆ।
ਉਹਦੇ
ਉਹਨੇ ਖੰਭ ਖੋਲੇ ਆ, ਅਸੀਂ ਉਹਦੇ ਖੰਭਾਂ ਦੇ ਵਿੱਚ ਵੜਨਾ ਆ, ਅਸੀਂ ਪਨਾਹ ਲੈਣੀ ਆ।
ਆਮੇਨ।
ਉਹ ਪਨਾਹ ਦੇਣ ਦੇ ਲਈ ਰੈਡੀ ਆ, ਪਰ ਕਈ ਉਹਦੇ ਖੰਭਾਂ ਦੇ ਪਿੱਛੋਂ ਦੀ ਲੰਘ ਜਾਂਦੇ, ਕਹਿੰਦੇ ਅਸੀਂ ਇਹਦੇ ਖੰਭਾਂ ਹੇਠ ਆਉਣਾ ਨਹੀਂ।
ਸਹੀ ਗੱਲ ਆ।
ਫਿਰ ਨੁਕਸਾਨ ਵੀ ਉਹਨਾਂ ਦਾ ਹੀ ਹੁੰਦਾ ਆ। ਅੱਜ ਬਹੁਤ ਸਾਰੇ ਲੋਕ ਕਹਿੰਦੇ ਆ ਕਿ ਪਾਸਟਰਸ ਪ੍ਰਾਰਥਨਾ ਕਰਕੇ ਕਹਿੰਦੇ ਜੀ ਅਸੀਂ ਰੋਗੀਆਂ ਨੂੰ ਚੰਗੇ ਕਰ ਦਿੰਨੇ ਆ, ਅਸੀਂ ਮੁਰਦਿਆਂ ਨੂੰ ਜੀਂਦੇ ਕਰ ਦਿੰਨੇ ਆ, ਅਸੀਂ ਲੰਗੜਿਆਂ ਨੂੰ ਤੋਰ ਦਿੰਨੇ ਆ। ਕਹਿੰਦੇ ਹੁੰਦੇ ਅਧੂਰਾ ਗਿਆਨ ਖਤਰਨਾਕ ਆ। ਜਾਂ ਤੇ ਫਿਰ ਜਿਹੜੇ ਇਦਾਂ ਕਹਿੰਦੇ ਆ ਉਹ ਪੂਰਾ ਪੂਰਾ ਪ੍ਰੋਗਰਾਮ ਵੇਖਿਆ ਕਰਨ ਤੇ ਜਾਂ ਫਿਰ ਨਾ ਵੇਖਿਆ ਕਰਨ,
ਸਹੀ ਗੱਲ ਹੈ।
ਜਾਂ ਤਾਂ ਗੱਲ ਪੂਰੀ ਕਰਿਆ ਕਰਨ ਤੇ ਜਾਂ ਫਿਰ ਨਾ ਕਰਿਆ ਕਰਨ। ਪਾਸਟਰ ਕਦੀ ਵੀ ਇਦਾਂ ਨਹੀਂ ਕਹਿੰਦੇ ਕਿ ਅਸੀਂ ਰੋਗੀਆਂ ਨੂੰ ਚੰਗੇ ਕਰਦੇ ਆ। ਜਿੰਨੇ ਵੀ ਪਾਸਟਰ ਆ ਉਹ ਕਹਿੰਦੇ ਅਸੀਂ ਪ੍ਰਾਰਥਨਾ ਕਰਦੇ ਆ ਤੇ ਯਿਸੂ ਨਾਮ 'ਚ ਰੋਗੀ ਚੰਗੇ ਹੁੰਦੇ ਆ। ਹਾਲੇਲੂਇਆ। ਫਿਰ ਇੱਕ ਹੋਰ ਬੜਾ ਉਹ ਖੌਰੂ ਪਾਉਂਦੇ ਆ, ਜੇ ਕ੍ਰਿਸਚਨਾਂ ਦਾ ਰੱਬ ਐਡਾ ਹੀ ਵੱਡਾ ਆ, ਫਿਰ ਇਟਲੀ 'ਚ ਲੋਕੀ ਕਾਹਤੇ ਮਰੀ ਜਾਂਦੇ ਆ?
ਹਾਲੇਲੂਇਆ।
ਫਿਰ ਅਮਰੀਕਾ 'ਚ ਲੋਕੀ ਕਾਹਤੇ ਮਰੀ ਜਾਂਦੇ ਆ?
ਲੋਕਾਂ ਦੇ ਮਰਨ ਦੇ ਨਾਲ ਰੱਬ ਨੇ ਛੋਟਾ ਨਹੀਂ ਹੋਣਾ, ਉਹਨੇ ਵੱਡਾ ਹੀ ਰਹਿਣਾ, ਉਹ ਹੈ ਹੀ ਵੱਡਾ। ਬਚਣੇ ਉਹੀ ਆ ਜਿਹੜੇ ਉਹਦੇ ਆਖੇ ਲੱਗਣਗੇ। ਅਮਰੀਕਾ 'ਚ ਰਹਿਣ ਵਾਲੇ ਸਾਰੇ ਧਰਮੀ ਨਹੀਂ ਆ, ਸਾਰੇ ਰੱਬ ਦੇ ਪ੍ਰੇਮੀ ਨਹੀਂ ਆ।
ਸਹੀ ਗੱਲ ਹੈ। ਯੈਸ
ਜਿੰਨਾ ਪਾਪ ਅਮਰੀਕਾ ਦੇ ਵਿੱਚ ਆ, ਸ਼ਾਇਦ ਪੂਰੀ ਦੁਨੀਆ ਦੇ ਵਿੱਚ ਵੀ ਨਾ ਹੋਵੇ।
ਯੈਸ,
ਇਸ ਲਈ ਲੋਕਾਂ ਦੇ ਪਾਪਾਂ ਦਾ ਕਰਕੇ ਉਹ ਮਰਦੇ ਆ, ਇਸ ਕਰਕੇ ਨਹੀਂ ਉਹ ਮਰਦੇ ਕਿ ਉਹ ਕ੍ਰਿਸਚੀਅਨ ਆ। ਤੇ ਕਿਹੜਾ ਰਿਲੀਜਨ ਆ ਜਿਹਦੇ ਵਿੱਚ ਲੋਕੀ ਨਹੀਂ ਮਰਦੇ? ਕਈ ਭੈਣ ਭਰਾ ਸਾਨੂੰ ਆਣ ਕੇ ਮਿਲਦੇ ਆ, ਕਹਿੰਦੇ ਪਾਸਟਰ ਜੀ ਸਾਡੇ ਫਲਾਨੇ ਦੀ ਮੌਤ ਹੋ ਗਈ, ਸਾਡੇ ਪਿੰਡ ਵਾਲਿਆਂ ਨੇ ਤਾਨੇ ਮਾਰ ਮਾਰ ਕੇ ਸਾਨੂੰ ਮਾਰਨ ਤੱਕ ਲੈ ਆਂਦਾ। ਕਹਿੰਦੇ ਜੇ ਤੁਸੀਂ ਯਿਸੂ ਮਸੀਹ ਨੂੰ ਮੰਨਦੇ ਫਿਰ ਤੁਹਾਡਾ ਫਲਾਨਾ ਕਿਉਂ ਮਰ ਗਿਆ? ਮੈਂ ਕਿਹਾ ਉਹਨਾਂ ਨੂੰ ਪੁੱਛੋ ਵੀ ਜਿਨ੍ਹਾਂ ਨੂੰ ਤੁਸੀਂ ਮੰਨਦੇ ਹੋ ਬੈਠੇ ਆ। ਜਿਹੜਾ ਆਇਆ ਉਹਨੇ ਜਾਣਾ ਹੀ ਆ। ਰਾਜੇ ਰੰਕ ਫਕੀਰ ਸਭ ਗਏ ਆ ਤੇ ਸਭ ਨੇ ਜਾਣਾ ਆ। ਇਹ ਕੋਈ ਗੱਲਾਂ ਅਕਲ ਵਾਲੀਆਂ ਨਹੀਂ ਆ, ਤੇ ਜਿਹੜੇ ਇਹੋ ਜਿਹੀਆਂ ਗੱਲਾਂ ਕਰਦੇ ਉਹਨਾਂ ਦੀਆਂ ਗੱਲਾਂ ਤੇ ਗੌਰ ਕਰਨ ਦੀ ਵੀ ਲੋੜ ਨਹੀਂ। ਮੂਰਖਾਂ ਤੇ ਸਿਆਣਿਆਂ ਦੀ ਆਪਸ ਵਿੱਚ ਕੋਈ ਜੋਟੀ ਨਹੀਂ ਹੁੰਦੀ। ਤੇ ਬਚਨ ਵੀ ਆਪਾਂ ਨੂੰ ਏਦਾਂ ਹੀ ਕਹਿੰਦਾ ਆ, ਕਹਿੰਦਾ ਟੇਢੀ ਪੀੜ੍ਹੀ ਤੋਂ ਆਪਣੇ ਆਪ ਨੂੰ ਵੱਖ ਰੱਖ।
ਸਹੀ ਗੱਲ ਹੈ।
ਇਹ ਸਭ ਟੇਢੀ ਪੀੜ੍ਹੀ ਵਾਲੇ ਤੇ ਪੁੱਠੇ ਬੁੱਲਾਂ ਵਾਲੇ ਲੋਕ ਆ ਜਿਹੜੇ ਇਹੋ ਜਿਹੀਆਂ ਗੱਲਾਂ ਕਰਦੇ ਆ।
ਯੈਸ।
ਜਿਹੜੇ ਧਰਮੀ ਆ ਨਾ, ਚਾਹੇ ਉਹ ਛੁਪੇ ਹੋਏ ਹੋਣ, ਚਾਹੇ ਉਹ ਉਜਾਗਰ ਹੋਣ, ਚਾਹੇ ਉਹ ਹਿੰਦੀ ਬੋਲਦੇ ਹੋਣ, ਉਰਦੂ ਬੋਲਦੇ ਹੋਣ, ਪੰਜਾਬੀ ਜਾਂ ਫਸਕੋ ਬੋਲਦੇ ਹੋਣ, ਪਰਮੇਸ਼ਵਰ ਦੀ ਕਿਰਪਾ ਉਹਨਾਂ ਉੱਤੇ ਸਦਾ ਬਣੀ ਰਹਿੰਦੀ ਆ। ਚਾਹੇ ਉਹ ਘਰਾਂ ਦੇ ਵਿੱਚ ਹੋਣ, ਨਦੀਆਂ ਨਾਲਿਆਂ ਦੇ ਉੱਤੇ ਬੈਠੇ ਹੋਣ ਜਾਂ ਪਹਾੜਾਂ ਦੇ ਉੱਤੇ ਹੋਣ, ਕੋਈ ਮਾਇਨੇ ਨਹੀਂ ਰੱਖਦਾ ਉਹ ਕਿਹੜੇ ਦੇਸ਼ ਦੇ ਵਿੱਚ ਆ।
ਆਮੇਨ।
ਜਿੱਥੇ ਵੀ ਉਹ ਹੋਣਗੇ, ਵਚਨ ਦੇ ਵਿੱਚ ਲਿਖਿਆ, ਨਦੀਆਂ ਤੈਨੂੰ ਡੁਬੋ ਨਹੀਂ ਸਕਣਗੀਆਂ, ਅੱਗ ਤੈਨੂੰ ਸਾੜ ਨਹੀਂ ਸਕੂਗੀ, ਮੌਤ ਦੀ ਛਾਂ ਦੀ ਵਾਦੀ ਵਿੱਚ ਵੀ ਮੈਂ ਤੇਰੇ ਨਾਲ ਹੋਵਾਂਗਾ।
ਯੈਸ,
ਇੱਥੇ ਲਿਖਿਆ ਆ, ਕਹਿੰਦਾ ਉਹ ਤੈਨੂੰ ਫਾਂਦੀ ਦੀ ਫਾਹੀ ਵਿੱਚੋਂ ਤੇ ਘਾਤਕ ਮਰੀ ਤੋਂ ਛੁਟਕਾਰਾ ਦੇਵੇਗਾ।
ਸਾੜ ਨਹੀਂ ਸਕੇਗੀ ਨਾਲ ਨਾਲ
ਕਿਹਨੂੰ? ਜਿਹੜਾ ਪਰਮੇਸ਼ਵਰ ਦਾ ਭੈ ਮੰਨੇਗਾ। ਇਹ ਥੋੜੀ ਆ ਕਿ ਤੁਸੀਂ ਅਮਰੀਕਾ ਵਿੱਚ ਚਲੇ ਜਾਓਗੇ ਤਾਂ ਕਦੀ ਤੁਸੀਂ ਮਰਨਾ ਨਹੀਂ, ਤੁਸੀਂ ਕੈਨੇਡਾ ਚਲੇ ਗਏ ਤਾਂ ਕਦੀ ਤੁਸੀਂ ਮਰਨਾ ਨਹੀਂ।
ਬਚਾਵੇਗੀ ਸਾਨੂੰ। Yes, amen.
ਮਰਨਾ ਸਾਰਿਆਂ ਨੇ ਆ, ਪਰ ਮੌਤ ਰਾਈਟ ਟਾਈਮ ਤੇ ਆਵੇ ਤਾਂ ਫੱਬਦੀ ਆ।
ਯੈਸ।
ਜਦੋਂ ਹੱਲੇ ਤੁਹਾਡੀ ਯਾਤਰਾ ਅੱਧੀ ਆ ਤੇ ਤੁਸੀਂ ਅੱਧ ਚੋਂ ਚਲੇ ਜਾਂਦੇ, ਉਦੋਂ ਥੋੜਾ ਔਖਾ ਲੱਗਦਾ ਆ। ਪਰ ਜੇ ਆਪਾਂ ਪਰਮੇਸ਼ਵਰ ਦੇ ਦੱਸੇ ਹੋਏ ਰਾਹ ਤੇ ਚੱਲੀਏ, ਪਾਪ ਤੋਂ ਤੌਬਾ ਕਰੀਏ, ਪ੍ਰਭੂ ਦੇ ਨਾਲ ਪ੍ਰੇਮ ਜਿਹੜਾ ਆ ਉਹ ਵਧਾ ਲਈਏ, ਪਵਿੱਤਰਤਾਈ ਦੇ ਵਿੱਚ ਚੱਲਣਾ ਸ਼ੁਰੂ ਕਰੀਏ, ਤਾਂ ਇਕਾਨਵੇਂ ਜ਼ਬੂਰ ਦੇ ਅਖੀਰ 'ਚ ਲਿਖਿਆ, ਕਹਿੰਦਾ ਆਰਜਾ ਦੇ ਵਾਅਦੇ ਨਾਲ ਮੈਂ ਤੇਰੀ ਨਿਸ਼ਾ ਕਰਾਂਗਾ।
ਕਹਿੰਦਾ ਤੇਰੀ ਇੰਨੀ ਉਮਰ ਕਰ ਦੂੰਗਾ ਕਿ ਤੂੰ ਉਮਰ ਦੇ ਨਾਲ ਰੱਜ ਜਾਏਗਾ, ਤੂੰ ਤ੍ਰਿਪਤ ਹੋ ਜਾਏਗਾ।
Yes.
ਹਾਂ ਵੀ ਜੀਣਾ ਜੀਣ ਦਾ ਆਨੰਦ ਆ ਗਿਆ, ਵਾਕਿਆ ਹੀ ਇੱਕ ਬੰਦੇ ਨੂੰ ਇੰਨਾ ਚਿਰ ਜੀਣਾ ਚਾਹੀਦਾ ਤੇ ਮੈਂ ਉਹ ਜੀ ਲਿਆ ਆ।
Amen.
ਕਹਿੰਦਾ ਤੇਰੀ ਨਿਸ਼ਾ ਕਰ ਦੂੰਗਾ, ਤੈਨੂੰ ਸੈਟੀਸਫਾਈ ਕਰਾ ਦੂੰਗਾ। ਹਾਲੇਲੂਇਆ। ਤੇ ਅਸੀਂ ਉਹ ਜਨ ਬਣਨਾ ਆ ਜਿਹਦੇ ਬਾਰੇ ਦੇ ਵਿੱਚ ਇਹ ਲਿਖਿਆ ਆ, ਤੇ ਅਸੀਂ ਸੈਟੀਸਫਾਈ ਹੋਣਾ ਆ ਲੰਮੇ ਜੀਵਨ ਦੇ ਨਾਲ।
Hallelujah. Hallelujah.
ਬੋਲ ਯਿਸੂ ਮਸੀਹ ਕੀ
ਜੈ।
ਜੈ।
ਹਾਲੇਲੂਇਆ। ਹਾਲੇਲੂਇਆ। ਬਹੁਤ ਬਹੁਤ ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ, ਕਿਉਂਕਿ ਇਸ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਕਿ ਕਿੰਨਾ ਕੁਝ ਦੱਸਿਆ ਗਿਆ ਹੈ ਨਾ ਕਿ ਜਿਹੜੇ ਲੋਕ ਹਨਾ ਪ੍ਰਭੂ ਯਿਸੂ ਦੇ ਖਿਲਾਫ ਉੱਠਦੇ ਆ, ਜਿਸ ਤਰ੍ਹਾਂ ਉਹ ਲੋਕ ਕਹਿੰਦੇ ਆ ਕਿ ਤੁਹਾਡਾ ਪ੍ਰਭੂ ਯਿਸੂ ਉਹਨੂੰ ਚੰਗਾ ਕਰ ਦੇਵੇ, ਉਹਨੂੰ ਚੰਗਾ ਕਰ ਦੇਵੇ, ਉਹ ਬਹੁਤ ਜ਼ਿਆਦਾ ਬੋਲਦੇ ਆ, ਪਰ ਉਹਨਾਂ ਪਿੱਛੇ ਲੱਗਣ ਦੀ ਜ਼ਰੂਰਤ ਨਹੀਂ, ਨਾ ਉਹਨਾਂ ਤੇ ਧਿਆਨ ਦੇਣ ਦੀ ਜ਼ਰੂਰਤ ਆ, ਨਾ ਹੀ ਉਹਨਾਂ ਤੇ ਵੀਡੀਓ ਪਾਉਣ ਦੀ ਜ਼ਰੂਰਤ ਆ, ਕਿਉਂਕਿ ਉਹਨਾਂ ਲੋਕਾਂ ਨੂੰ ਅੱਗੇ ਲਿਆਉਣ ਦਾ ਕੋਈ ਫਾਇਦਾ ਨਹੀਂ। ਉਹਨਾਂ ਪਰਮੇਸ਼ਵਰ ਦੇ ਵਚਨ ਨੂੰ ਤੁਸੀਂ ਜਿੰਨਾ ਵੀ ਹੋ ਸਕਦੇ ਫੈਲਾਓ, ਔਰ ਜਿੱਥੇ ਤੁਹਾਨੂੰ ਕੋਈ ਸਵਾਲ ਕਰਦਾ ਹੈ ਉੱਥੇ ਉਹਨਾਂ ਨੂੰ ਮਤਲਬ ਕਿ ਪਿਆਰ ਦੇ ਨਾਲ ਸਮਝਾਓ, ਨਹੀਂ ਸਮਝਦੇ ਉਸ ਚੀਜ਼ ਨੂੰ ਉੱਥੇ ਹੀ ਛੱਡ ਦਿਓ, ਪਰ ਖੁਦ ਡੀਮੋਟੀਵੇਟ ਨਾ ਹੋਇਆ ਕਰੋ, ਸਗੋਂ ਖੁਸ਼ ਰਿਹਾ ਕਰੋ, ਪੋਜ਼ੀਟਿਵ ਰਿਹਾ ਕਰੋ, ਕਿਉਂਕਿ ਪਰਮੇਸ਼ਵਰ ਦਾ ਵਚਨ, ਪਰਮੇਸ਼ਵਰ ਦਾ ਕਲਾਮ ਸਾਨੂੰ ਬਹੁਤ ਕੁਝ ਸਿਖਾਉਂਦਾ ਹੈ। ਤੇ ਆਪਾਂ ਇਸੇ ਤਰ੍ਹਾਂ ਹੀ ਅੱਗੇ ਵੱਧਦੇ ਜਾਣਾ। ਤੁਸੀਂ ਇਸੇ ਤਰ੍ਹਾਂ ਇਸ ਚੈਨਲ ਦੇ ਨਾਲ ਜੁੜੇ ਰਹੋ, ਤੁਹਾਨੂੰ ਬਹੁਤ ਹੀ ਮੋਟੀਵੇਟ ਇਹੋ ਜਿਹੀਆਂ ਵੀਡੀਓ ਮਿਲੂਗੀਆਂ ਕਿ ਤੁਸੀਂ ਕਦੇ ਵੀ ਡੀਮੋਟੀਵੇਟ ਨਹੀਂ ਹੋਵੋਗੇ, ਮੋਟੀਵੇਟ ਹੀ ਹੋਵੋਗੇ। ਇੰਨਾ ਪਿਆਰਾ ਵਚਨ ਹੈ, ਕਿਉਂਕਿ ਤੁਹਾਨੂੰ ਪੰਜਾਬੀ ਦੇ ਵਿੱਚ ਹਨਾ, ਹਿੰਦੀ ਦੇ ਵਿੱਚ ਕਈ ਵਾਰੀ ਪਾਸਟਰ ਜੀ ਕਰਦੇ ਆ ਤਾਂ ਬਹੁਤ ਹੀ ਅੱਛੇ ਤਰੀਕੇ ਦੇ ਨਾਲ ਸਮਝਾਉਂਦੇ ਆ, ਜਿੱਦਾਂ ਕਿ ਸਾਨੂੰ ਸਮਝਣਾ ਚਾਹੀਦਾ ਵਾ। ਤੇ ਜ਼ਰੂਰ ਫੋਲੋ ਕਰੋ ਇਸ ਚੈਨਲ ਨੂੰ ਔਰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ। ਔਰ ਕਿਸੇ ਗੱਲਾਂ ਤੇ ਧਿਆਨ ਨਾ ਦਿਓ, ਸਿਰਫ ਪਰਮੇਸ਼ਵਰ ਦੇ ਕਲਾਮ ਤੇ ਧਿਆਨ ਦਿਓ। ਖੁਦ ਬਚੋ ਤੇ ਦੂਸਰਿਆਂ ਨੂੰ ਬਚਾਓ, ਆਪਣੇ ਪਰਿਵਾਰ ਤੇ ਧਿਆਨ ਦਿਓ, ਉਹਨਾਂ ਦੇ ਨਾਲ ਬਹਿਸਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਔਰ ਹੁਣ ਤੋਂ ਲੈ ਕੇ ਸਦਾ ਤੱਕ ਪਰਮੇਸ਼ਵਰ ਦੀ ਮਹਿਮਾ ਹੁੰਦੀ ਰਹੇ। ਚਾਹੁਣ ਵਾਲਿਆਂ ਦੇ ਨਾਲ ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਕੀ। ਹਾਲੇਲੂਇਆ, ਆਮੀਨ।